ਇੰਕਲ ਬੜੀ ਸਪਸ਼ਟ ਹੋ ਚੁੱਕੀ ਹੈ 2015 ਦੇ ਵਿੱਚ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵਿਧਵੀ ਸੀਗੀ ਨਾ ਤਾਂ ਉਹ ਕੋਈ ਪਹਿਲੀ ਵਿਧਵੀ ਸੀ ਅਤੇ ਨਾ ਆਖਰੀ ਵਿਧਵੀ ਸੀ ਜੀ ਵਿਧਵੀ ਦੀਆਂ ਘਟਨਾਵਾਂ ਐਡੇ ਵੱਡੇ ਪੱਧਰ ਤੇ ਵਾਪਰ ਰਹੀਆਂ ਨੇ ਲਗਾਤਾਰ ਵਾਪਰ ਰਹੀਆਂ ਨੇ ਆਕੇ ਹਾਲਾਤ ਕੀ ਬਣ ਚੁੱਕੇ ਐ ਕਿ ਜੇ ਕੋਈ ਸਿੱਖ ਕਿਸੇ ਦੂਜੇ ਪਿੰਡ ਦੇ ਵਿੱਚ ਜਾਂਦਾ ਹੈ ਉਹਦੇ ਮਨ ਵਿੱਚ ਗੋਡਵਾਰਾ ਸਾਹਿਬ ਜਾਣ ਦਾ ਚਾਅ ਪੈਦਾ ਹੁੰਦਾ ਹੈ ਤਾਂ ਉਹਦੇ ਅੰਦਰ ਨਾਲ ਦੀ ਨਾਲ ਇਹ ਖਿਆਲ ਵੀ ਆਉਣ ਲੱਗ ਪਿਆ ਕਿ ਆਪਾਂ ਰਹਿਣ ਹੀ ਦਿੰਨੇ ਆ ਕੋਈ ਹੋਰ ਨਾ ਉਹਦੀ ਘਟਨਾ ਵਾਪਰ ਜੇ ਜਿਹਦੇ ਨਾਲ ਫਿਰ ਆਪਣੀ ਤੇ ਤਸ਼ੱਦਦ ਹੋਵੇ ਕਿਉਂਕਿ ਪਿਛਲੀਆਂ ਸਰਕਾਰਾਂ ਨੇ ਅਸਲ ਦੋਸ਼ੀਆਂ ਤੱਕ ਪਹੁੰਚ ਕਰਨ ਦੀ ਥਾਂ ਤੇ ਸਾਡੇ ਬਹੁਤ ਸਰਣ ਇੱਕ ਸੂਰ ਸਿੱਖ ਨੌਜਵਾਨਾਂ ਤੇ ਤਸ਼ੱਦਦ ਕੀਤਾ ਤਾਂ ਇਹ ਜਿਹੜਾ ਸਾਰਾ ਸਿਸਟਮ ਹੈ ਭਾਵੇਂ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣਦੇ ਨੇ ਹਲੋ ਕਿਪਟਨ ਅਮਰਿੰਦਰ ਸਿੰਘ ਬਣਦੇ ਨੇ ਚਰਨਜੀਤ ਸਿੰਘ ਚੰਨੀ ਬਣਦੇ ਨੇ ਜਾ ਅੱਜ ਭਗਵੰਤ ਮਾਨ ਮੁੱਖ ਮੰਤਰੀ ਹੈ ਪਰ ਹਾਲਾਤ ਬਿਲਕੁਲ ਸੀਮ ਰਹਿੰਦੇ ਨੇ ਜਿੱਥੋਂ ਇਹ ਸਾਬਤ ਹੁੰਦਾ ਹੈ ਕਿ ਇਹ ਸਾਰਾ ਸਿਸਟਮ ਡੀਪ ਸਟੇਟ ਹੀ ਚਲਾ ਰਹੀ ਹੈ ਕੋਈ ਫਰਕ ਨਹੀਂ ਪੈਂਦਾ ਫਰਕ ਇਹ ਪੈਂਦਾ ਕਿ ਆਪਾਂ ਜਿਹੜੀ ਸੰਗਤ ਬੈਠੀਆਂ ਪਿਆਰ ਚ ਝੱਟ ਕੇ ਜਦੋਂ ਲਾਹਨਤ ਟਿਹਾੜਾ ਬਣਾ ਰਹੇ ਹੁੰਨੇ ਆ 14 ਅਕਤੂਬਰ ਨੂੰ ਕਦੇ ਆਪਣੇ ਨਾਲ ਆ ਕੇ ਪੁਲਤਾਰ ਸਿੰਘ ਸੰਧਵਾ ਤੇ ਅਮਨ अरोड़ा ਖੜ ਜਾਂਦੇ ਆ ਜਦੋਂ ਉਹ ਹਕੂਮਤ ਦੇ ਵਿੱਚ ਚਲੇ ਜਾਂਦੇ ਆ ਅੱਜ ਸਪੀਕਰ ਨੇ ਪੁਲਤਾਰ ਸਿੰਘ ਸੰਧਵਾ ਅਮਨ अरोड़ा ਮਨਿਸਟਰ ਨੇ ਕਹਿੰਨ ਉਹ ਇੱਥੇ ਲਾਣਤ ਦਿਹਾੜੇ ਤੇ ਨਹੀਂ ਆਉਂਦੇ ਤਾਂ ਬਸ ਇਨਾ ਫੋਕ ਟੈਂਗਾ ਕਿ ਜਦੋਂ ਪਾਵਰ ਚਲੀ ਜਾਂਦੀ ਹੈ ਉਦੋਂ ਆ ਸਾਰੀ ਸੰਗਤ ਹੈ ਜਿਹੜੀ ਯਾਦ ਆ ਜਾਂਦੀ ਹੈ ਇਸ ਕਰਕੇ ਸਾਨੂੰ ਸਾਰੀ ਸਿੱਖ ਕੌਮ ਨੂੰ ਇਸ ਗੱਲ ਦਾ 100% ਯਕੀਨ ਹੋਣਾ ਚਾਹੀਦਾ ਕਿ ਇਹ ਦੁਨਿਆਵੀ ਸਿਸਟਮ ਇਹ ਸਰਕਾਰਾਂ ਸਾਨੂੰ ਨਾ ਅਜੇ ਤੱਕ ਇਹਨਾਂ ਨੇ ਇਨਸਾਫ ਦਿੱਤਾ ਹੈ ਤੇ ਨਾ ਦੇਣਾ ਇਹ ਲਾਹਨਤ ਦਿਹਾੜਾ ਤਾਂ ਅਸੀਂ ਇਸ ਕਰਕੇ ਮਨਾ ਰਹੇ ਹਾਂ ਤਾਂ ਜੋ ਜਿਹੜਾ ਕਹਿਰ ਹੋਇਆ ਸੀ ਕੁਰਬਾਨੀ ਪੜਦੀ ਸੰਗਤ ਦੇ ਉੱਪਰ ਪੁਰੂ ਗ੍ਰੰਥ ਸਾਹਿਬ ਜੀ ਵਿਦਵੀ ਦਾ ਰੋਲਿਸ ਟਿਕਾਉਂਦੀ ਹੋਈ ਸੰਗਤ ਦੇ ਉੱਪਰ ਉਹ ਸਾਰਾ ਤ੍ਰਿਸ਼ ਬਾਰ-ਬਾਰ ਦੁਨੀਆ ਭਰ ਵਿੱਚ ਵਸਦੇ ਹੋਏ ਲੋਕਾਂ ਦੇ ਸਾਹਮਣੇ ਲਿਆਂਦਾ ਜਾ ਸਕੇ ਕਿ ਜਿਨੇ ਅੱਜ 2025 ਚ ਆਪਾਂ ਅਮਰਤ ਵੇਲੇ ਬੈਠ ਕੇ ਪਾਠ ਕੀਤਾ ਇਸੇ ਤਰ੍ਹਾਂ ਪਾਠ ਕਰਦਿਆਂ ਦੇ ਉੱਪਰ ਪ੍ਰਕਾਸ਼ ਸਿੰਘ ਬਾਗਲ ਦੀ ਹਕੂਮਤ ਨੇ ਪੈਰ ਧਾਇਆ ਸੀ ਆਹ ਜਿਹੜਾ ਲਾਹਨਤ ਪੱਤਰ ਦਾ 8ਵਾਂ ਐਡੀਸ਼ਨ ਆਪਾਂ ਅੱਜ ਜਾਰੀ ਕੀਤਾ ਹੈ 1970 ਤੋਂ ਲੈ ਕੇ 1970 ਦੇ ਵਿੱਚ ਜਦੋਂ ਪਹਿਲੀ ਵਾਰ ਪਟਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣਿਆ ਸੀ ਉਸ ਵੇਲੇ ਕਿਵੇਂ ਉਹਨੇ ਪੰਜਾਬੀ ਭਾਸ਼ਾ ਦੇ ਖਿਲਾਫ ਕੰਮ ਕੀਤਾ ਕਿਵੇਂ ਬਾਬਾ ਬੁੰਜਾ ਸਿੰਘ 82 ਸਾਲਾ ਫਰੀਡਮ ਫਾਈਟਰ ਦਾ ਝੂਠਾ ਮੁਕਾਬਲਾ ਹੋਇਆ ਜਸਤੇਜ ਤਾਰਕੁੰਡੇ ਦੀ ਬਕਾਇਦਾ ਰਿਪੋਰਟ ਹੈ 1970 ਤੋਂ ਲੈ ਕੇ 2015 ਤੱਕ ਜਿਹੜੇ ਪਾਪ ਕੀਤੇ ਨੇ ਉਸਾਰੇ ਪਾਪਾਂ ਦਾ ਵੇਰਵਾ ਇਸ ਲਾਹਨਤ ਪੱਤਰ ਦੇ ਵਿੱਚ ਕਿ ਅਸੀਂ ਸਾਰਿਆਂ ਨੇ ਇਹ ਕੋਸ਼ਿਸ਼ ਕਰਨੀ ਹੈ ਜਿਹੜੇ ਹਾਲਾਤ ਨੇ ਉਹਨਾਂ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਆ ਕਿ ਕੌਮ ਨੂੰ ਪੰਥ ਨੂੰ ਅੱਜ ਲੋੜ ਹੈ ਸੱਤੋਂ-ਕੱਟ ਸਾਂਝਾ ਪ੍ਰੋਗਰਾਮ ਉਲੀਕਣ ਦੀ ਸਿੱਖ ਕੌਮ ਦੇ ਵਿੱਚ ਬਹੁਤ ਸਾਰੀਆਂ ਗੱਫੇਬੰਦੀਆਂ ਨੇ ਬਹੁਤ ਸਾਰੀਆਂ ਸੰਪਰਦਾਵਾਂ ਨੇ ਤੇ ਬਹੁਤ ਸਾਰੇ ਮਸਲਿਆਂ ਦੇ ਵਿੱਚ ਸਾਡੇ ਮਤਭੇਦ ਵੀ ਨੇ ਉਹ ਮਤਭੇਦ ਬਰਕਰਾਰ ਰੱਖਦਿਆਂ ਵੀ ਸਾਨੂੰ ਟੱਟੋ-ਕੱਟ ਸਾਂਝਾ ਪ੍ਰੋਗਰਾਮ ਬਣਾ ਕੇ ਅੱਗੇ ਵਧਣਾ ਚਾਹੀਦਾ ਹੈ ਇਹਨਾਂ ਲਈ ਜਿੰਨੇ ਵੀ ਕੰਮ ਕਰ ਰਹੇ ਨੇ ਵੱਖਰੇ-ਵੱਖਰੇ ਤਰੀਕਿਆਂ ਨਾਲ ਅਸੀਂ ਉਹਨਾਂ ਸਾਰਿਆਂ ਦਾ ਦਿਲੋਂ ਸਤਿਕਾਰ ਕਰਦੇ ਹਾਂ ਸਵਾਗਤ ਕਰਦੇ ਹਾਂ ਔਰ ਜਿਹੜੇ ਸਾਡੇ ਵੀਰ ਲੜਾਈ ਲੜ ਰਹੇ ਨੇ ਬੇਅਦਬੀ ਦੇ ਕੇਸਾਂ ਦੀ ਜਿਵੇਂ ਵੀਰ ਗੁਰਸੇਬ ਸਿੰਘ ਫੌਜੀ ਸਾਹਿਬ ਜਿਨ੍ਹਾਂ ਨੇ ਲਗਾਤਾਰ ਲੜਾਈ ਲੜੀ ਹੈ ਹੋਰ ਸਾਡੇ ਗਵਾਹ ਜਿਹੜੇ ਨੇ ਤੁਸੀਂ ਵੇਖੋ ਅੱਜ ਮੌਜੂਦਾ ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈ ਉਹ ਬਿਲਕੁਲ ਪੂਵੇਂ ਗੁਰੂ ਗ੍ਰੰਥ ਸਾਹਿਬ ਜੀ ਬੇਅਦਬੀ ਕਰਨ ਵਾਲੇ ਦੋਸ਼ੀਆਂ ਨਾਲ ਰਲ ਚੁੱਕੀ ਹੈ ਜਿਵੇਂ ਪ੍ਰਕਾਸ਼ ਸਿੰਘ ਪਾਦਰ ਰਲ ਗਿਆ ਸੀਗਾ ਜੇ ਸੌਦਾ ਸਾਧ ਦੇ ਚੇਲੇ ਜਿਹੜੇ ਕੁਰੂਕਾਂਸਰ ਦੀ ਬੇਦਵੀ ਕਰਨ ਵਾਲੇ ਨੇ ਪੰਜਾਬ ਦੇ ਵਿੱਚ ਆਪਣੇ ਘਰਾਂ ਵਿੱਚ ਰਹਿੰਦੇ ਐ ਆਪਣੇ ਬੱਚਿਆਂ ਦੇ ਜਨਮ ਦੀ ਖੁਸ਼ੀ 'ਚ ਪ੍ਰੋਗਰਾਮ ਕਰਦੇ ਐ ਵਿਆਹ ਦੀ ਖੁਸ਼ੀ 'ਚ ਪ੍ਰੋਗਰਾਮ ਕਰਦੇ ਐ ਉਹਨਾਂ ਦੀਆਂ ਪੂਰ ਚਰਚਾਵਾਂ ਦੇ ਵੱਡੇ ਵੱਡੇ ਇਕੱਠ ਹੁੰਦੇ ਐ ਸਿਰਫ ਤੇ ਸਿਰਫ ਜਦੋਂ ਉਹਨਾਂ ਨੇ ਅਦਾਲਤ ਦੇ ਵਿੱਚ ਜਾਣਾ ਉਫੀ ਲਾ ਕੇ ਕਹਿੰਦੇ ਨੇ ਕਿ ਸਾਡੀ ਸੁਰੱਖਿਆ ਨੂੰ ਇੱਥੇ ਖਤਰਾ ਹੈ ਕਿ ਉਹਦੀਆਂ ਅਦਾਲਤਾਂ ਹਾਈ ਕੋਰਟ ਨੇ 27 17 ਮਾਰਚ ਨੂੰ ਟਰਾਂਸਫਰ ਕਰ ਦਿੱਤੇ ਸਾਰੇ ਕੇਸ ਜੀ ਦੀ ਪੈਰਬਾਈ ਸੁਪਰੀਮ ਕੋਰਟ ਦੇ ਵਿੱਚ ਸਰਦਾਰ ਐਚਐ ਸਕੂਲ ਕਾਹਬ ਨੇ ਕੀਤੀ ਹੈ ਤੇ ਕੱਲ ਜਿਹੜੀ ਆਪਣੀ 13 ਅਕਤੂਬਰ ਲੰਗੀ ਹੈ ਕੱਲ ਚਾਰ ਕੇਸਾਂ ਦੇ ਵਿੱਚ ਸਟੇ ਮਿਲਿਆ ਤਾਂ ਜਿਹੜੇ ਵੀਰ ਇਹ ਲੜਾਈ ਲੜ ਰਹੇ ਨੇ ਉਹਨਾਂ ਦਾ ਅਸੀਂ ਦਿਲੋਂ ਸਤਕਾਰ ਕਰਦੇ ਆ ਸਤਗੁਰੂ ਸਾਹਿਬ ਸੱਚੇ ਪਾਤਸ਼ਾਹ ਬਖਸ਼ਿਸ਼ ਕਰਮ ਜਿਵੇਂ ਪਹਿਲਾਂ ਗੱਲ ਹੋਈ ਹੈ ਕਿ ਲਾਹਨਤ ਜਿਹੜੀ ਹੈ ਇਹ ਜਿੱਥੇ ਪ੍ਰਕਾਸ਼ ਸਿੰਘ ਬਾਦਲ ਲਈ ਹੈ ਉਥੇ ਕਾਂਗਰਸ ਦੀ ਸਰਕਾਰ ਲਈ ਵੀ ਇਹ ਜਿਹੜੀ ਪਹਿਲਾਂ ਲੰਘੀ ਤੇ ਮਜੂਦਾ ਸਰਕਾਰ ਲਈ ਵੀ ਇਹ ਲਾਨਤਾ ਹਾਂਸੇ ਕੌਮ ਵੱਲੋਂ ਜਿਹੜੇ 24 ਘੰਟੇ ਇਨਸਾਫ ਦੇਣ ਦੀਆਂ ਗੱਲਾਂ ਕਰਕੇ ਆਏ ਸੀਗੇ ਤੇ ਅੱਜ ਆਪ ਹੀ ਸੌਦਾ ਸਾਥ ਦੇ ਉਹਨਾਂ ਦੋਖੀਆਂ ਦੇ ਹੱਥ ਵਿੱਚ ਪੁਕਤ ਰਹੇ ਆ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੇ ਕੋਈ ਆਪਣਾ ਪੱਖ ਨਹੀਂ ਰੱਖਿਆ ਸੌਦਾ ਸਾਥ ਦੇ ਚੇਲਿਆਂ ਨੇ ਕਿਹਾ ਸਾਨੂੰ ਖਤਰਾ ਹੈ ਪੰਜਾਬ ਸਰਕਾਰ ਛੁੱਪ ਕਰਕੇ ਬੈਠੀ ਐ ਹੁਣ ਵੀ ਮੌਕਾ ਹੈ ਭਗਵੰਤਪਾਣ ਮੈਂਡ ਪਾਰਟੀ ਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜੀ 14 ਨਵੰਬਰ ਨੂੰ ਡੇਟ ਪਈ ਐ ਸੁਪਰੀਮ ਕੋਰਟ ਦੇ ਵਿੱਚ ਉਥੇ ਇਹ ਆਪਣਾ ਪੱਖ ਰੱਖਣ ਪੰਜਾਬ ਦੇ ਵਿੱਚ ਜਿਹੜਾ ਅਮਨ-ਆਮਨ ਨਾਲ ਲੋਕ ਰਹਿ ਰਹੇ ਨੇ ਤਾਂ ਉਹ ਜਿਹੜੇ ਕੇਸ ਨੇ ਉਹ ਚੰਡੀਗੜ੍ਹ ਦੇ ਵਿੱਚ ਟ੍ਰਾਂਸਫਰ ਨਾ ਹੋਣ ਇਨੀਆਂ ਬੇਨਤੀਆਂ ਪ੍ਰਵਾਨ ਕਰਿਓ ਜਿੰਨੇ ਭੈਣ ਭਰਾ ਤੁਸੀਂ ਹਰ ਵਾਰ ਇੱਥੇ ਪਹੁੰਚਦੇ ਹੋ ਜਾ ਦੁਨੀਆ ਭਰ ਵਿੱਚ ਜਿੱਥੇ-ਜਿੱਥੇ ਵੱਸਦੇ ਹੋ ਅੱਜ ਦਾ ਦਿਨ ਮਨਾਉਂਦੇ ਹੋ ਨਾਨਕ ਦਿਹਾੜੇ ਦੇ ਵਜੋਂ ਸਾਰਿਆਂ ਦਾ ਧੰਨਵਾਦ ਸਾਡੇ ਨਾਲ ਸਹਿਯੋਗ ਕਰਨ ਲਈ ਸ਼੍ਰੋਮਣੀ ਅਕਾਲੀ ਦਲ ਪੁਨਰ ਸੰਜੀਤ ਅਲਾਈანს ਆਫ ਸਿੱਖ ਆਰਗੇਨਾਈਜੇਸ਼ਨ ਬਾਬਲ ਕਲਾਂ ਸੰਗਮੂਰ ਦਾ ਹੋਰ ਬਗਬਗ ਤਿਆਬੰਦੀਆਂ ਸਾਰਿਆਂ ਧੰਮੇਵਾਰ ਸੱਜਣ ਪਹੁੰਚੇ ਹੈ ਬਹੁਤ-ਬਹੁਤ ਧੰਨਵਾਦ ਕਿ ਆਪਾਂ ਸਾਰੇ ਟੱਕੋ-ਟੱਕ ਸਾਂਝਾ ਪ੍ਰੋਗਰਾਮ ਬਣਾ ਕੇ ਅੱਗੇ ਵਧ ਸਕੀਏ ਭੁੱਲਾ ਚੁੱਕਾਂ ਲਈ ਮਾਫੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ